ਮੈਂ ਤਾਂ ਆਮ ਆਦਮੀ ਪਾਰਟੀ ਨੂੰ ਆਫਰ ਦਿੰਨਾ ਸਿੱਧੀ ਕਿ ਭਾਈ ਮੇਅਰ ਸਾਡਾ ਬਣਾ ਦਿਓ ਤੇ ਤੁਹਾਨੂੰ ਠੀਕ ਰਹਿ ਜਾਓਗੇ, ਨਹੀਂ ਤਾਂ ਫਿਰ ਜੋ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰ ਲਿਓ। ਸਾਡੇ ਬੰਦਿਆਂ ਨੂੰ ਐਵੇਂ ਪ੍ਰੈਸ਼ਰ ਨਾ ਕਰੋ। ਇਹ ਬਹਾਦਰ ਲੋਕ ਨੇ, ਜਰਨੈਲ ਲੋਕ ਨੇ। ਮੇਰੇ ਕੋਲ ਤਾਂ ਆਮ ਆਦਮੀ ਪਾਰਟੀ ਦੇ ਸਾਰੀ ਰਾਤ ਨਹੀਂ ਮੈਨੂੰ ਸੌਣ ਦਿੱਤਾ, ਨਾ ਸਾਡੇ ਕਾਉਂਸਲਰਾਂ ਸਾਹਿਬਾਨਾਂ ਨੂੰ ਸੌਣ ਦਿੱਤਾ। ਕੋਈ ਕਹਿੰਦਾ ਮੇਰਾ ਨਾਮ ਐਲਾਨਤਾ, ਕੋਈ ਮੇਰਾ ਕਹਿੰਦੇ ਐਲਾਨਤਾ, ਕੋਈ ਮੇਰਾ ਐਲਾਨਤਾ। ਮੈਨੂੰ ਲੱਗਦਾ ਘਰ ਬੈਠੇ ਐਲਾਨੀ ਜਾਂਦੇ ਆ। ਤੁਸੀਂ ਕੋਈ ਆਮ ਆਦਮੀ ਪਾਰਟੀ ਦਾ ਮੇਅਰ ਦਾ ਚੋਣ ਦਾ ਕੈਂਡੀਡੇਟ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਕਿ ਨਹੀਂ ਪਈ? ਪਈ ਕਿ ਨਹੀਂ ਪਈ ਜੀ? ਕੌਣ ਹੈ ਕੈਂਡੀਡੇਟ ਇਹਨਾਂ ਦਾ?
ਉਚੇਚੇ ਤੌਰ ਤੇ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦੇ ਵੀ ਚਾਰ ਕੌਂਸਲਰਾਂ ਦਾ ਕਿ ਜਿਨ੍ਹਾਂ ਨੇ ਅਨਕੰਡੀਸ਼ਨਲ ਸਪੋਰਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਸ ਮੇਅਰਲ ਇਲੈਕਸ਼ਨ ਦੇ ਵਿੱਚ ਦਿੱਤੀ ਹੈ, ਤਾਂ ਕਿ ਸਰਕਾਰ ਦੇ ਨਾਲ ਨਾਲ ਕਾਰਪੋਰੇਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਸ ਗੁਰੂ ਸਾਹਿਬ ਦੀ ਪਵਿੱਤਰ ਨਗਰੀ ਦੀ ਸੇਵਾ ਜਿਹੜੀ ਉਹ ਕਰ ਸਕੇ। ਸੋ ਅਕਾਲੀ ਦਲ ਦੇ ਵੀ ਚਾਰੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ, ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਕੱਲੇ ਚਾਹੇ ਕੋਈ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਅੱਜ ਇਹ ਠੀਕ ਹੈ ਕਿ ਇਲੈਕਸ਼ਨਾਂ ਤੱਕ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਪਰ ਜੇ ਅੱਜ ਮੇਅਰ, ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਮੇਅਰ ਚੁਣੇ ਗਏ ਨੇ ਤਿੰਨੇ ਸਾਥੀ, ਤੇ ਇਕੱਲੇ ਆਮ ਆਦਮੀ ਪਾਰਟੀ ਜਾਂ ਇੱਕ ਧੜੇ ਜਾਂ ਇੱਕ ਗਰੁੱਪ ਦੇ ਨਹੀਂ ਹੈਗੇ, ਇਹ ਸਾਰੇ ਸ਼ਹਿਰ ਦੇ ਸਾਰੀਆਂ ਪਾਰਟੀਆਂ ਦੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।